ਪੰਦਰਾਂ ਦਿਨਾਂ ਦੀ
ਦੋਸਤੋ, ਅੱਜ ਆਪਾਂ ਨਾ ਕਲਾਨੌਰ ਵਾਲੀ ਸਾਈਡ ਤੇ ਆਏ ਆ, ਕਲਾਨੌਰ ਲੰਘ ਆਏ ਆ ਤੇ ਪਾਣੀ ਬਹੁਤ ਆ, ਮੁਸ਼ਕ ਬਹੁਤ ਮਾਰਨ ਡਿਆ ਪਾਣੀ ਹੁਣ। ਤੇ ਮਲਕੀਤ, ਅੱਜ ਤੇ ਮੈਸੇਜ ਬਹੁਤ ਆ ਰਹੇ ਨਾ ਕਿ ਅੱਜ ਮੈਂ ਝੋਨਾ ਦਿਖਾਲਦਾ ਯਾਰ, ਉਹ ਝੋਨੇ ਦਾ ਝੋਨੇ 'ਚ ਪਾਣੀ ਖੜਾ ਤੇ ਮੁਸ਼ਕ ਮਾਰਨ ਡਿਆ ਪਾਣੀ ਦੋਵੇਂ ਪਾਸੇ। ਝੋਨੇ 'ਚ ਪਾਣੀ ਖਲੋਤਾ ਹੈ। ਮਲਕੀਤ ਭਾਜੀ, ਮਲਕੀਤ ਸਰ, ਕੌਣ ਆਇਆ ਮਲਕੀਤ ਸਰ ਅੱਜ ਇੱਥੇ?
ਇਹ ਮੱਕੜ ਸਾਹਿਬ ਆਏ, ਮੱਕੜ ਸਾਹਿਬ।
ਮੱਕੜ ਸਾਹਿਬ ਆਇਆ, ਸਿਮਰਨਜੀਤ ਮੱਕੜ ਆਏ ਨੇ ਤੇ ਮਨਕੀਰਤ ਔਲਖ।
ਨਹੀਂ, ਇਹ
ਦੋਸਤੋ, ਉਧਰ ਸਿੰਗਰ ਆਇਆ ਮਨਕੀਰਤ ਔਲਖ ਆਇਆ ਜੀ। ਦੁਨੀਆ ਗੱਡੀ ਦਾ ਦੁਆਲੇ ਹੋਈ ਪਈ ਆ। ਲਓ ਜੀ, ਆਪਾਂ ਚੱਲ ਪਏ ਆ ਜੀ ਧੁੱਸੀ ਵਾਲੀ ਸਾਈਡ ਤੇ, ਕੋਰੀਡੋਰ ਵਾਲੀ ਸਾਈਡ ਤੇ, ਤੇ ਇੱਧਰ ਮਨਕੀਰਤ ਔਲਖ ਆਇਆ ਹੋਇਆ, ਗੱਡੀ ਚੋਂ ਨਹੀਂ ਨਿਕਲਣ ਡਿਆ ਦਾ। ਰਾਸ਼ਨ ਰੂਸ਼ਨ ਵੰਡੇਗਾ, ਪਰ ਆਪਾਂ ਤੁਹਾਨੂੰ ਪਤਾ ਹੀ ਆ ਕਲਾਕਾਰਾਂ ਦੇ ਫੈਨ ਘੱਟ। ਗੱਡੀਆਂ ਬਹੁਤ ਵੱਡੀਆਂ ਵੱਡੀਆਂ ਆਈਆਂ ਨੇ ਮੋਹਾਲੀ ਸਾਈਡ ਤੋਂ। ਦੇਖੋ ਰਾਮ ਰਹੀਮ ਜਿਹੜੇ ਆ ਨਾ, ਰਾਹ ਸੰਗਰੀ ਲਿਖੇ, ਡੇਰਾ ਸੱਚਾ ਸੌਦਾ ਵਾਲੇ ਆਏ ਨੇ। ਇਹ ਡੇਰਾ ਸੱਚਾ ਸੌਦਾ ਰਾਮ ਰਹੀਮ ਦੇ ਜਿਹੜੇ ਨੂੰ ਮੰਨਣ ਵਾਲੇ ਆ ਨਾ, ਕਰੀ ਭਾਜੀ ਲੋਕ ਖਲੋਈ ਖਿਲਾਰੀ। ਸਾਰੀਆਂ ਸੰਸਥਾ ਆਈਆਂ ਯਾਰ, ਹਰੇਕ ਨੇ ਦਾਨ ਦਿੱਤਾ ਵਾ, ਹਰੇਕ ਨੇ ਸੇਵਾ ਕੀਤੀ ਹੈ। ਚਲੋ ਭਾਜੀ, ਖਿੱਚ ਕੇ ਰੱਖ। ਆਹ ਰਾਸ਼ਨ ਵੰਡਣ ਇਹ ਆ ਜੀ ਕੋਰੀਡੋਰ ਰੋਡ ਤੇ ਜੀ ਆਪਾਂ ਨਹੀਂ ਵੇਖੋ, ਉਹ ਧੁੱਸੀ ਆ, ਇਹ ਡੇਰਾ ਬਾਬਾ ਨਾਨਕ ਕੋਰੀਡੋਰ ਅੱਗੇ ਤੇ ਇਹ ਡੇਰਾ ਬਾਬਾ ਨਾਨਕ, ਡੇਰਾ ਬਾਬਾ ਨਾਨਕ, ਡੇਰਾ ਬਾਬਾ ਨਾਨਕ ਹੈ। ਪਹਿਲਾਂ ਹੁਣ ਆਹ ਰਾਹ ਜਾਂਦਾ ਸੀ ਧੁੱਸੀ ਨੂੰ, ਉਹ ਜਿਹੜਾ ਬਣਿਆ ਹੋਇਆ, ਫਿਰ ਆਹ ਪੱਕਾ ਬਣ ਗਿਆ। ਤੇ ਇੱਧਰ ਪਿੰਡ ਆ ਪੱਖੋਕੇ ਟਾਹਲੀ, ਇਹ ਵਾਲਾ ਸਾਹਮਣੇ ਜਿਹਦੀਆਂ ਵੀਡੀਓ ਆ ਰਹੀਆਂ ਨੇ, ਤੇ ਪਾਣੀ ਦੇਖੋ ਕਿੰਨਾ ਕਿੰਨਾ ਚੜਿਆ ਹੋਇਆ ਹਜੇ ਵੀ। ਮਲਕੀਤ ਭਾਜੀ ਆਏ ਨਾਲ ਸਾਡੇ।
कहाँ से आए हो सर आप? तो क्या मतलब रोड चेक कर रहे हो?
ਠੀਕ।
एन एच ए आई से?
ਨਹੀਂ ਨਹੀਂ, ਇਹ ਨਹੀਂ ਹੈ ਕੋਈ ਫਰਮ ਹੁੰਦੀ ਆ ਪ੍ਰਾਈਵੇਟ, ਉਹ ਠੇਕਾ ਠੁਕਾ ਲਿਆ ਹੁੰਦਾ ਪਾਣੀ ਆ ਜੀ। ਆਪਾਂ ਚੱਲੇ ਹੁਣ ਕੋਰੀਡੋਰ ਦੇ ਉੱਥੇ ਸਾਹਮਣੇ, ਉੱਥੋਂ ਦਾ ਹਾਲ ਦਿਖਾਉਂਦੇ ਤੁਹਾਨੂੰ। ਡੇਰੇ ਬਾਬਾ ਨਾਨਕ, ਉਹ ਸਾਹਮਣੇ ਬੰਨ੍ਹ ਟੁੱਟਿਆ ਜੀ। ਇੱਧਰ ਵੀ ਸਫੈਦੇ ਆ, ਇੱਧਰ ਵੀ ਸਫੈਦੇ ਆ ਨਾ, ਇਹਦੇ ਵਿੱਚ ਬੰਨ੍ਹ ਟੁੱਟਿਆ ਜਿਹੜਾ ਧੁੱਸੀ ਦਾ।
ਇੱਕ ਇਹ ਬੰਨ ਟੁੱਟਿਆ ਸਾਹਮਣੇ, ਇੱਕ ਇਹ ਬੰਨ ਟੁੱਟਿਆ ਸਾਹਮਣੇ ਤੇ ਇੱਕ ਇੱਧਰੋਂ ਉਹ ਕਾਫੀ ਵੱਡਾ ਪਾੜ ਪਿਆ ਵਾ। ਸਫੈਦਿਆਂ ਤੋਂ ਸਫੈਦਿਆਂ ਦੇ ਵਿਚਕਾਰ ਬੰਨ। ਇਹ ਕੋਰੀਡੋਰ ਜਿਹੜਾ ਨਾ ਸ਼ੁਰੂ ਹੋ ਜਾਂਦਾ ਜੀ। ਉਧਰ ਤੁਸੀਂ ਟੁੱਟੀ, ਇਸ ਕਰਕੇ ਹੁਣ ਜਾਣ ਨਹੀਂ ਦੇਣਾ ਜੀ ਇਹਨਾਂ ਨੇ। ਤੇ ਇੱਧਰ ਹੀ ਆਹ ਪੁਰਾਣਾ ਰਾਹ ਵਾ ਜਿਹੜਾ ਤੁਸੀਂ ਕੋਰੀਡੋਰ ਨੂੰ ਜਾਂਦਾ ਰਿਹਾ, ਜਿੱਥੋਂ ਆਪਾਂ ਦਰਸ਼ਨ ਕਰਦੇ ਰਹੇ ਹਾਂ ਕਰਤਾਰਪੁਰ ਸਾਹਿਬ ਦੇ। ਇਹ ਉਹ ਵਾਲਾ ਰਾਹ ਵਾ ਤੇ ਨਵਾਂ ਰਾਹ ਉਹ ਬਣਿਆ ਜਿੱਧਰੋਂ ਆਪਾਂ ਹੋ ਕੇ ਆਏ ਆ ਪਹਿਲਾਂ ਰਸਤੇ। ਅੱਗੇ ਜਾਣ ਨਹੀਂ ਦਿੰਦੇ ਪਏ। ਤੇ ਆਹ ਵੇਖੋ ਰਾਹ, ਹਜੇ ਵੀ ਪਾਣੀ ਦੀ ਸਪੀਡ ਦੇਖੋ ਕਿੰਨੀ ਆ। ਤੇ ਆਹ ਵੇਖੋ ਰਾਹ ਕਿੱਦਾਂ ਬਾਈ, ਕਿੱਦਾਂ ਰਾਹ ਨੂੰ ਚੱਕਿਆ, ਚੱਕ ਕੇ ਪਰੇ ਮਾਰਿਆ ਵੇਲਾ ਹਨਾ। ਇਹ ਚਲੋ ਇਹ ਦੋਸਤੋ, ਇਹ ਨਾ ਪਟਰੀਆਂ ਦੇ ਉੱਤੋਂ ਜੀ ਮਤਲਬ ਕਿ ਪੱਥਰ ਵੀ ਲੈ ਗਿਆ ਪਾਣੀ ਆ। ਦੇਖੋ ਇਹ ਤੁਸੀਂ ਉਹ ਉੱਥੋਂ ਖੁਰ ਚੁੱਕੀ ਹੈ ਤੇ ਪਰਲੇ ਬੰਨੇ ਵੀ ਪਾਣੀ ਹੈ। ਤੇ ਆਪਾਂ ਡੇਰਾ ਬਾਬਾ ਨਾਨਕ ਰੇਲਵੇ ਸਟੇਸ਼ਨ ਤੇ ਆਏ ਮੌਕੇ। ਆਹ ਵੇਖੋ ਪਾਣੀ, ਬਹੁਤ ਮਾੜਾ ਹਾਲ ਹੈ। ਹਾਂ, ਇੱਧਰ ਲੀਡਰ ਆਇਆ ਵੇ। ਇਹ ਆ ਜੀ ਰੱਤਰ ਛੱਤਰ ਪਿੰਡ ਘੋਨੇਵਾਲ ਵਾਲੀ ਸਾਈਡ ਤੇ ਆ। ਉਹ ਭਾਜੀ ਪਿੰਡ ਤੇ ਹਜੇ ਵੀ ਧਰਮਕੋਟ। ਇਹ ਪਾਣੀ ਬਹੁਤ ਪਾਣੀ ਆ, ਪਾਣੀ ਦੀ ਸਪੀਡ ਵੇਖੋ ਹਜੇ ਵੀ ਇੰਨੀ ਕਿੱਦਾਂ ਪਾਣੀ ਵੇਖੋ। ਆਹ ਪਿੰਡਾਂ 'ਚ ਪਾਣੀ ਵੇਖੋ ਕਿੰਨਾ। ਮੇਗਾ ਪਿੰਡ, ਮੇਗਾ ਮੇਗੀਆਂ ਨਹੀਂ ਮੇਗਾ ਹੈ। ਬੰਦ ਨਾ ਕਰੀ ਸੋਹਣਿਆ। ਧਰਮਕੋਟ ਰੰਧਾਵਾ ਪਿੰਡ ਆ ਜੀ ਇਹ। ਬੰਦ ਨਾ ਕਰੀ। ਪਾਣੀ ਲੰਘ ਕੇ ਆਉਣਾ ਪੈਣ ਡਿਆ। ਪਾਣੀ ਬਹੁਤ ਜ਼ਿਆਦਾ ਜੇ। ਆਪਾਂ ਜਾਣਾ ਸੀ ਇੱਧਰ ਪਿੰਡ ਘੋਨੇਵਾਲ ਪਿੰਡ ਆ, ਧਰਮਕੋਟ ਪਿੰਡ ਇੱਕ ਤੇ ਹੋਰ ਪਿੰਡ ਘਣੀ ਕੇ ਬਾਂਗਰ, ਪਰ ਪਾਣੀ ਬੜਾ ਵਾ। ਆਪਾਂ ਹੁਣ ਚੱਲੇ ਆ ਵਾਪਸ। ਭਾਈ ਆਹ ਰੱਤਰ ਛੱਤਰ ਪਿੰਡ ਜੇ ਸਾਹਮਣੇ, ਉਹਦੇ ਪੁਰਾਣੀ ਮਸਜਿਦ ਆ ਇੱਕ ਭਾਜੀ ਪੁਰਾਣਾ, ਤੇ ਮਸਜਿਦ ਵੀ ਹੈ ਕਹਿੰਦੇ ਬੜੀ ਉੱਚੀ ਇੱਥੇ।